ਇੱਧਰ ਕੰਮ ਨਿਬੇੜਾਂ। ਅੱਜ ਤਾਂ ਨਾ ਮੁੰਡਾ ਜਾ ਮੇਰਾ ਜਿੱਦ ਫੜ ਕੇ ਬਹਿ ਗਿਆ, ਘਰੇ ਵੀ ਮਸਾਂ ਕੰਮ ਨਿਬੇੜ ਕੇ ਆਈ ਆਂਗੀ। ਦੱਸ ਉਹੀ ਗੱਲ, 10-12 ਹਜ਼ਾਰ ਦਾ ਸਾਈਕਲ ਆ, ਕਿੱਥੋਂ ਲਿਆ ਕੇ ਦੇ ਦਾਂ? ਹੈਂ, ਇੰਨੀ ਟੈਨਸ਼ਨ ਹੋਈ ਪਈ ਆ ਵੀ ਦੱਸ ਕਰੂੰਗੀ ਕੀ ਮੈਂ। ਮੇਰਾ ਤਾਂ ਦਿਮਾਗ ਖਰਾਬ ਕਰ ਦਿੰਦੇ ਆ ਜਵਾਕ ਜੇ। ਇੱਕ ਉਹਦੇ ਪਿਓ ਨੂੰ ਆਂਗੀ, ਉਹਨੂੰ ਤਾਂ ਕੁਛ ਪਈ ਨਹੀਂ ਹੈਗੀ, ਹੁਣ ਤਾਂ ਐਂ ਹਟਦਾ ਹਟ ਜੇ ਪੜਨ। ਮਸਾਂ ਜਵਾਕ ਨੇ 10ਵੀਂ ਕੱਢੀ ਆ, ਮੈਨੂੰ ਐ ਨਾ ਕੁਛ ਨਾ ਕੁਛ ਬਣ ਜੂਗਾ। ਚੱਲ ਹੁਣ ਆਈ ਨੀ ਪਤਾ ਇਹ ਗਲ ਪਏ ਜੇ ਮੇਰੇ।
ਉਹ ਕਿੱਦਾਂ ਸਹੁਰੇ ਚੁੱਪ ਚਪੇਤੀ ਜੀ ਤੁਰੀ ਜਾਨੀ ਐ?
ਅੱਛਾ, ਤੁਸੀਂ ਉਰੀ ਬੈਠੇ ਸੀਗੇ?
ਉਹ ਇੱਥੇ ਹੀ ਬੈਠਾ, ਤੈਨੂੰ ਐਡਾ ਵੱਡਾ ਕੈਲਾ ਨਹੀਂ ਦਿਸਿਆ?
ਆ ਮੈਂ ਨਾ ਧਿਆਨ ਹੀ ਨਹੀਂ ਦਿੱਤਾ ਹੈਗਾ, ਮੈਂ ਝਾਕੀ ਨਹੀਂ ਹੈਗੀ ਤੁਹਾਡੇ ਕੰਨੀ।
ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਮੈਂ ਕੰਮ ਨਿਬੇੜਦਾ, ਮੈਂ ਉਹ ਦੂਜੇ ਘਰ ਵਾਲਿਆਂ ਦੇ ਵੀ ਜਾਣਾ ਕੰਮ ਕਰਨ ਛੇਤੀ।
ਉਹ ਕੀ ਹੋ ਗਿਆ ਅੱਜ ਚੁੱਪ ਕਰੀ ਜੀ ਬਾਹਲੀ ਫਿਰਦੀ ਐ?
ਬਸ ਕੀ ਦੱਸਾਂ ਤੁਹਾਨੂੰ, ਮੇਰੇ ਤਾਂ ਨਾ ਦਿਮਾਗ ਹੱਲਣ ਵਾਲਾ ਹੈ ਪਿਆ।
ਦਿਮਾਗ ਹੱਲਣ ਵਾਲਾ? ਦਿਮਾਗ ਕਿਵੇਂ?
ਮੈਂ ਤਾਂ ਨਾ ਮੇਰੇ ਮੁੰਡੇ ਜੇ ਨੇ ਤਪਾ ਲਿਆ।
ਉਹ ਕਹਿੰਦੇ ਤਾਂ ਵਧੀਆ ਪੜਦਾ ਸੀ।
ਲੋਕਾਂ ਦੇ ਤਾਂ ਪੜਦਾ ਤਾਂ ਵਧੀਆ, ਵਧੀਆ ਨੰਬਰ ਲੈ ਕੇ ਆਇਆ, 10ਵੀਂ ਦਾ ਰਿਜ਼ਲਟ ਵੀ ਆ ਗਿਆ ਉਹਦਾ ਤਾਂ, ਵਧੀਆ ਨੰਬਰ ਨਾਲ ਨੇ ਗੱਲ ਕਰ।
ਅੱਛਾ ਅੱਛਾ, ਪਾਸ ਹੈ?
ਹਾਂ ਹਾਂ, ਪਾਸ ਹੋ ਗਿਆ।
ਠੀਕ ਹੈ, ਉਹ ਵਧੀਆ ਹੈ, ਪੜ੍ਹਾ ਲੈ ਜਵਾਕਾਂ ਨੂੰ, ਤੇਰੀ ਜ਼ਿੰਦਗੀ ਬਦਲ ਜੂ।
ਹੋਰ
ਥਾਂ ਥਾਂ ਬੱਠਾ ਚੱਕੀ ਫਿਰਦੀਆਂ ਗੋਹੇ ਦੇ।
ਹੋਰ ਪੁੱਛ ਨਾ, ਉਹਦਾ ਬਾਪ ਤਾਂ ਕਿਸੇ ਕੰਮ ਦਾ ਹੈ ਹੀ ਨਹੀਂਗਾ, ਉਹ ਤਾਂ ਹੈ ਹੀ ਨਿਕੰਮਾ ਗਾ, 3 ਦਿਨ ਲਾ ਲੈਂਦਾ, 6 ਮਹੀਨੇ ਵਿਹਲਾ ਬੈਠਾ ਰਹਿੰਦਾ।
ਹਾਂ, ਗੰਜੀ ਹੋ ਜਾਏਗੀ ਗੰਜੀ।
ਗੰਜੀ ਤਾਂ ਕਾਹਨੂੰ ਹੁੰਨੀ ਆ, ਫਿਰ ਤੁਹਾਨੂੰ ਬੜੀ ਹਾਸੀ ਆਉਂਦੀ ਹੈ ਜੇ ਮੈਂ ਗੰਜੀ ਹੋ ਜੂ।
ਓਏ ਹੱਥ ਦਾ ਤਾਂ ਮੈਂ ਆ।
ਤੁਹਾਡੇ ਵਰਗਿਆਂ ਨੀ ਕੰਮ ਕਰਨਾ ਸਾਰੀ ਉਮਰ।
ਸਾਡੇ ਕਰੇਂਗੀ, ਹੋਰ ਕਿਹਦੇ ਕਰੇਂਗੀ? ਥੱਬਾ ਰੁਪਈਆਂ ਦਾ ਦੇਈਦਾ, ਤੈਨੂੰ ਲੋੜ ਹੁੰਦੀ ਐ।
ਜੇ ਥੱਬਾ ਰੁਪਈਆਂ ਦਾ ਇੱਕ ਘਰ ਚੋਂ ਮਿਲ ਜੇ, ਫਿਰ ਮੈਨੂੰ ਘਰ ਘਰ ਰੋਟੀਆਂ ਮੰਗਣ ਦੀ ਲੋੜ ਨਾ ਪਵੇ ਕੰਮ ਕਰਨ ਦੀ। ਤੁਹਾਡੇ ਵਰਗੇ ਤਾਂ ਕੰਮ ਕਰਾਉਂਦੇ ਆ ਸਾਰਾ ਦਿਨ, ਰੁਪਈਏ ਦੇਣਗੇ 1000 ਜਾਂ 1500 ਮਹੀਨੇ ਤੋਂ ਜਾ ਕੇ। ਸਾਨੂੰ ਗਰੀਬਾਂ ਨੂੰ ਪਤਾ ਗਾ ਵੀ ਕਿਵੇਂ ਅਸੀਂ ਦਿਨ ਕਟੀਆਂ ਕਰਦੇ ਆ।
ਉਹ ਤੈਨੂੰ ਦਿੱਤਾ ਕਿੱਦੇ ਜਵਾਬ, ਮੈਨੂੰ ਐਂ ਤਾਂ ਦੱਸ ਦੇ।
ਚਲ ਉਹ ਤਾਂ ਕੋਈ ਗੱਲ ਨੀ, ਮੈਂ ਕਿਹੜਾ ਕਹਿਣੀ ਹੈਗੀ।
ਫੇਰ ਫੇਰ ਲਾਂਭੇ ਦੇਵੇਂ।
ਅੱਜ ਤਾਂ ਮੇਰੇ ਮੁੰਡੇ ਨੇ ਨਾ ਦਿਮਾਗ, ਮੈਂ ਤਾਂ ਘਰੇ ਵੀ ਕੰਮ ਨੀ ਕਰਕੇ ਆਈ ਹੈਗੀ ਹਰ ਕੇ। ਮੈਂ ਕਿਹਾ ਪਹਿਲਾਂ ਤੁਹਾਡਾ ਨਿਬੇੜਿਆ, ਮੈਂ ਘਰੇ ਤਾਂ ਮੈਂ ਆ ਕੇ ਕਰ ਲੂੰਗੀ ਚੱਲ।
ਚੱਲ ਵਧੀਆ ਤੇਰਾ ਮੁੰਡਾ। ਨਹੀਂ ਅੱਜ ਕੱਲ ਦੀ ਨਾ ਮੰਡੀਰ ਖਰਾਬ ਹੋਈ ਜਾਂਦੀ ਐ, ਕੋਈ ਮੋਬਾਈਲ ਮੰਗਦਾ ਹੈ, ਕੋਈ ਕੁਛ ਮੰਗਦਾ ਹੈ। ਵਧੀਆ ਤੇਰੇ ਮੁੰਡੇ ਨੇ ਮੰਗਿਆ ਤਾਂ ਨਹੀਂ ਕੁਛ?
ਮੰਗਿਆ ਕਿਉਂ ਨੀ, ਮੁੰਡੇ ਨੇ ਤਾਂ ਮੇਰੇ ਤੋਂ ਐਡੀ ਵੱਡੀ ਚੀਜ਼ ਮੰਗੀ ਹੈ ਕਿ ਮੈਂ ਦੇ ਵੀ ਨੀ ਸਕਦੀ, ਕਿੱਥੋਂ ਲਿਆ ਕੇ ਦੇਵਾਂ, ਇੰਨੇ ਮੇਰੇ ਕੋਲ ਪੈਸੇ ਨਹੀਂ। ਜੇ ਮੋਬਾਇਲ ਨੀ ਮੰਗਿਆ, ਹੋਰ ਡਿਮਾਂਡਾਂ ਬਥੇਰੀਆਂ।
ਉਹ ਕੀ ਹੋ ਗਿਆ ਇਹ ਜਾਂ?
ਕਿਸੇ ਦੋਸਤ ਨੇ ਉਹਦੇ ਨਾ ਸਾਈਕਲ ਲਿਆਂਦਾ ਗਾ ਰੇਂਜਰ, ਜਿਹੜਾ ਗੇਰਾਂ ਜਿਹੇ ਵਾਲਾ ਵੱਜਦਾ, ਮੋਟੇ ਟੇਰਾਂ ਵਾਲਾ।
ਅੱਛਾ।
ਤੇ ਹੁਣ ਉਹ ਤਾਂ ਕੱਲ ਦਾ ਜਿੱਦ ਕਰੀ ਬੈਠਾ ਗਾ, ਨਾ ਤਾਂ ਰੋਟੀ ਖਾਂਦਾ ਨਾ ਸਕੂਲ ਜਾਂਦਾ। ਤੜਕੇ ਅੱਜ ਮੇਰੇ ਤੋਂ ਤਾਂ ਉਹੀ ਗੱਲ ਐਡਾ ਹੋ ਗਿਆ, ਕਦੇ ਹੱਥ ਨੀ ਚੱਕਿਆ ਸੀ ਜਵਾਕ ਤੇ, ਅੱਜ ਕੁੱਟਿਆ ਮੈਂ ਤਾਂ ਉਹ।
ਓਏ ਸਹੁਰਿਆਂ ਕਹਦੇ ਮੈਂ ਤਾਂ ਮਸਾਂ ਟਾਈਮ ਪਾਸ ਕਰਦੀ ਆਂ ਲੋਕਾਂ ਦੇ ਗੋਹਾ ਸਿੱਟ ਕੇ, ਖੰਡ ਚਾਹ ਗੁੜ ਦਾ ਤਾਂ ਫਿਕਰ ਐ, ਤੂੰ ਮੰਗਦਾ ਰੇਂਜਰ।
ਐਡੀ ਆਪਣੀ ਕਦੇ ਔਕਾਤ ਕਿੱਥੇ ਹੈ ਜੀ?
ਉਹਦਾ ਉਹੀ ਬਥੇਰਾ ਸਮਝਾਇਆ, ਨਿਆਣਾ ਕਿੱਥੋਂ ਸਮਝਦਾ। ਕਹਿੰਦਾ ਮੰਮੀ ਤੂੰ ਤਾਂ ਜਾਣ ਕੇ ਕਹੀ ਜਾਂਦੀ ਆ, ਲਿਆਉਣ ਦੀ ਮਾਰੀ ਕਹਿੰਦੀ ਆ, ਤੂੰ ਮੈਨੂੰ ਐਂ ਕਹਿੰਦੀ ਸੀ। ਮੈਂ ਉਹਨੂੰ ਪੱਟ ਪੈਂਦੀ ਨੇ ਪਹਿਲਾਂ ਐ ਕਹਿਤਾ, ਮੈਂ ਕਿਹਾ ਕੋਈ ਨਾ 10ਵੀਂ ਕੱਢ ਲਾ, ਸਕੂਲ ਦੂਰ ਆ, ਮੈਂ ਕਿਹਾ ਫੇਰ ਤੈਨੂੰ ਮੈਂ ਸਾਈਕਲ ਲਿਆ ਦੂੰ, ਸਾਈਕਲ ਤੇ ਵਗ ਜਾ ਕਰੇ।
ਓਏ ਤੂੰ ਵੀ ਮੂਰਖ ਹੈ ਜਿਹੜੀ ਨੇ ਜਮਾਨ ਹਲਿਆਤੀ।
ਮੈਨੂੰ ਕੀ ਪਤਾ ਸੀ ਫਿਰ ਸਾਈਕਲ ਤਾਂ ਹੁਣ ਉਹੀ ਗੱਲ ਇੱਕ ਆਉਂਦਾਗਾ, ਕਿਸੇ ਦੇ ਖੜਾ ਸੀਗਾ ਨਵਾਂ ਤਾਂ ਉਹਨਾਂ ਨੇ
ਪੁਰਾਣਾ ਪੁਰਾਣਾ ਪਰੂਣਾ ਲੈ ਕੇ ਦੇ ਦੇ।
5000 ਦਾ ਉਹਨਾਂ ਨੇ ਨਵਾਂ ਲਿਆਂਦਾ ਸੀ, ਉਹਨਾਂ ਦੇ ਮੁੰਡੇ ਦੇ ਨੀ ਆਇਆ ਪਸੰਦ। ਮੈਂ ਤਾਂ ਉਹਨੂੰ ਕਹਿਤਾ ਸੀ, ਮੈਂ ਕਿਹਾ ਇੱਕ ਮਹੀਨਾ ਤੁਹਾਡੇ ਕੰਮ ਕਰ ਦੂੰਗੀ, ਮੈਨੂੰ ਦੇ ਦਿਓ। ਮੈਂ ਕਿਹਾ ਚੱਲ 2000 ਚ ਉਹ ਤਿਆਰ ਸੀ, ਤੇ ਮੇਰੇ ਮੁੰਡੇ ਦੇ ਪਸੰਦ ਨਹੀਂ ਆਉਂਦਾ, ਉਹ ਕਹਿੰਦਾ ਮੈਂ ਤਾਂ ਲੈਣੀ ਰੇਂਜਰ ਆ, ਕਹਿੰਦਾ ਗੇਰਾਂ ਵਾਲਾ।
ਓਏ ਸਹੁਰੀਏ, ਉਹਨੂੰ ਐ ਤਾਂ ਕਹਿੰਦੇ ਟਾਈਮ ਪਾਸ ਤਾਂ ਮਸਾਂ ਹੁੰਦਾ ਆਪਣਾ।
ਮੈਂ ਕਹਿ ਲੈ ਜੇ ਤੁਸੀਂ ਇੰਨੀ ਗਰਮੀ ਚ ਐਨਕਾਂ ਕਾਹਤੋਂ ਲਾ ਕੇ ਰੱਖਦੇ ਹੋ, ਕਿ ਟੌਰ ਚ ਫਰਕ ਪੈਂਦਾ?
ਓਏ ਟੌਰਚ ਨਹੀਂ ਜੀ, ਤੈਨੂੰ ਪਤਾ ਨਹੀਂ ਅੱਜ ਕੱਲ ਗਰਮੀ ਹੈ ਬਾਹਲੀ, ਅੱਖਾਂ ਦੇ ਧੜਕ ਵੱਜ ਜੂਗੀ।
ਅੱਖਾਂ ਦੇ ਧੜਕ ਕਾਹਦੇ ਨਾਲ ਵੱਜ ਜੂਗੀ ਦੱਸ?
ਓਏ ਸੂਰਜ ਮੱਥੇ ਵੱਜਦਾ।
ਫਿਰ ਤੂੰ ਚੰਗਾ ਭਲਾ ਤੁਹਾਡੇ ਏਸੀ ਲੱਗਿਆ ਕਮਰੇ 'ਚ, ਏਸੀ ਲਾ ਕੇ ਬੈਠਾ ਤੇ ਗਰਮੀਆਂ 'ਚ ਕੀ ਭਾਲਦਾ ਬਾਹਰ ਬੈਠਾ?
ਓਏ ਏਸੀਆਂ ਨੂੰ ਬਿਲ ਬੁਲ ਬਾਹਲਾ ਆਉਂਦਾ ਸਹੁਰੀ, ਆਪੇ ਮੁੰਡੇ ਬੈਠੇ ਆਂਗੇ ਹੈਂ।
ਬਾਹਲਾ ਕੰਜੂਸ ਆ, ਸੱਚੀ ਗੱਲ ਆ ਹਨਾ। ਸਾਡੇ ਵਰਗਾ ਤਾਂ ਹੈ ਹੀ ਨਹੀਂ, ਅੱਲੇ ਨੀ ਪੱਲੇ ਨੀ। ਅਸੀਂ ਤਾਂ ਐ ਸੋਚਦੇ ਆ ਵੀ ਜੇ ਏਸੀ ਹੋਵੇ, ਕੂਲਰ ਹੋਵੇ ਘਰੇ, ਚੈਨ ਦੀ ਨੀਂਦ ਸੋਈਏ ਵਧੀਆ ਸੌਂਗਾ, ਏਸੀ ਥੱਲੋਂ ਨਿਕਲੀਏ ਨਾ। ਤੁਹਾਡੇ ਹੈਗਾ ਗਾ, ਤੁਸੀਂ ਕੰਜੂਸਪਣਾ ਇੰਨਾ ਕਰਦੇ ਹੋ।
ਤੂੰ ਸਿਆਣੀ ਬਣ, ਉਹਨੂੰ ਰੇਂਜਰ ਸਾਈਕਲ ਨਾਲ ਲੈ ਕੇ ਦੇਖੀ, ਜਵਾਕ ਨੂੰ ਆਪਦੇ ਹੱਥੋਂ ਖਿਆ ਲੇਗੀ।
ਨਾ ਨਾ, ਮੈਂ ਤਾਂ ਕਿੱਥੋਂ ਲੈ ਕੇ ਦਿੰਦੀ ਆ, ਮੇਰੇ ਕੋਲ ਕਹਿੰਦਾ ਮੈਂ ਤਾਂ ਕਿਹੜਾ ਬਰਿਆ ਬਰੂ ਕੇ ਉਹਨੂੰ ਪਹਿਲਾਂ ਤਾਂ ਘੂਰਿਆ, ਫਿਰ ਬਰਿਆਇਆ ਤੇ ਵਰਦੀ ਪਵਾਈ ਸੀ। ਮੈਂ ਕਿਹਾ ਸਕੂਲ ਵਗ ਜਾ, ਮੈਂ ਲੇਟ ਹੁੰਨੀ ਆ।
ਉਹਨੂੰ ਐ ਕਹਿੰਦੇ ਪੁੱਤ ਪੜ ਲੈ, ਆਪਣੇ ਤੇ ਬਹੁਤ ਗਰੀਬੀ ਹੈ, ਹਜੇ ਘਰ ਤੂੰ ਪਾਉਣਾ ਹੈ, ਮੁੰਡਾ ਵਿਆਹੁਣਾ, ਜੇ ਨੌਕਰੀ ਤੇ ਕੱਲ ਨੂੰ ਲੱਗ ਗਿਆ ਤੇਰੇ ਤਾਂ ਕੱਟੇ ਜਾਣਗੇ। ਆਹ ਜਿਹੜੇ ਸਾਡੇ ਵਰਗਿਆਂ ਦੇ ਕੰਮ ਕਰਦੀ ਐ, ਕਿਉਂ ਕਰਨਾ ਪੈਣਾ ਤੈਨੂੰ? ਚਾਹ ਗੁੜ ਤਾਂ ਘਰੇ ਹੀ ਨਹੀਂ ਤੇਰੇ, ਹੱਥ ਮਾਰਦੀਆਂ ਵੱਡੀਆਂ ਚੀਜ਼ਾਂ ਨੂੰ।
ਉਹ ਤਾਂ ਗੱਲ ਹੈਗੀ ਆ। ਦਿਮਾਗ ਹਲੇ ਪਿਆ ਤੇ ਹੁਣ ਆਉਂਦੀ ਸੀ ਰਾਹ ਚ ਆਉਂਦੀ ਆਉਂਦੀ ਤੇ ਇੰਨੀ ਮੈਂ ਤਾਂ ਦਿਮਾਗ 'ਚ ਚੌਂਦੀ ਲੱਗੀ ਪਈ ਸੀ, ਹੋਰ ਹੀ ਸੋਚਿਆ ਨਾ ਮੋਟਰਸਾਈਕਲ ਦੇ ਵਿੱਚ ਵੱਜਣੀ ਸੀ ਕਿਸੇ ਦੇ।
ਓਏ ਸੋਹਣੀਏ, ਕਿ ਤੂੰ ਆਪਦਾ ਨਾ ਬਲੱਡ ਬਲੂਡ ਘਟਾ ਲਈ, ਕਿਤੇ ਹੋਰ ਪੰਗਾ ਰਹਿ ਜਾਏ, ਇਹੋ ਜਿਹੇ ਰੇਂਜਰ ਸਾਈਕਲ ਲਵੇਂਗੀ।
ਹੈਂ, ਇੱਕ ਤਾਂ ਗਰਮੀ ਇੰਨੀ ਆਂਗੀ, ਮੈਂ ਤਾਂ ਦੌਰਾ ਪੈਣ ਵਾਲਾ ਹੋ ਰਿਹਾ।
ਆ ਜਿਹੜਾ 2 ਰੁਪਈਆਂ ਦਾ ਤੂੰ ਕੰਮ ਕਰਦਾ ਸੀ, ਤੂੰ ਵੀ ਜਾਏਂਗੀ, ਤੈਨੂੰ ਅੱਗੇ ਟੈਨਸ਼ਨ ਹੈ।
ਹੋਰ ਚੱਲ ਮੈਂ ਕਿਹੜਾ ਸੁੰਬਰਦੀ ਆਂਗੀ।
ਚੱਲ ਕੋਈ ਨਹੀਂ।
ਮੰਮੀ।
ਆ ਗਿਆ ਲੈ ਦੇਖ ਲੈ ਬੇ।
ਮੈਂ ਨਹੀਂ ਜਾਂਦਾ ਸਕੂਲ, ਮੈਂ ਤਾਂ ਸਾਈਕਲ ਦਵਾ ਕੇ ਲਿਆ।
ਓਏ ਓਏ ਸੋਹਣਿਆ, ਸਾਈਕਲ ਕਿੱਥੇ ਦੇਵਾਂ ਤੂੰ?
ਅਰੇ ਲਾਰਾ ਕਹਿੰਦਾ ਲਾਉਂਦੀ ਹੁੰਦੀ ਆ।
ਓਏ ਮੇਰੀ ਗੱਲ ਸੁਣ, ਬਹਿ ਜਾ ਸ਼ੇਰਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ ਪੁੱਤ, ਬਹਿ ਜਾ। ਐਂ ਕਰ ਕਰੇ ਤੁਸੀਂ ਸਮਝਾ ਦਿਓ, ਮੈਂ ਉਹਨਾਂ ਝਾੜੂ ਕੱਢਦੀ ਆਂ।
ਮੈਂ ਸਮਝਾਉਣਾ, ਤੂੰ ਕੰਮ ਕਰ। ਤੇਰੀ ਮਾਂ ਦਾ ਕੰਜਰ ਦਾ ਗੋਹਾ ਸਿੱਟਦੀ ਐ, ਸਾਡੇ ਕੰਮ ਕਰਦੀ ਐ।
ਹਾਂ।
ਤੈਨੂੰ ਐ ਪਤਾ ਵੀ ਆਪਣੇ ਅੱਜ ਚਾਹ ਗੁੜ ਹੈਗਾ ਕਿ ਨਾ ਹੈਗਾ? ਤੁਹਾਡਾ ਢਿੱਡ ਪਾਲਦੀ ਐ, ਐਡੇ ਐਡੇ ਸਾਨੂੰ ਕਰਦੇ, ਸਾਨੂੰ ਸੰਗ ਨਹੀਂ ਆਉਂਦੀ, ਇਹਨੂੰ ਤੰਗ ਕਰੀ ਜਾਂਦੇ ਹੋ।
ਰਹਿਣੇ ਮੈਨੂੰ ਆਇਆ ਸੀ ਜੇ ਤੂੰ ਪਾਸ ਹੋ ਗਿਆ ਤੈਨੂੰ ਸਾਈਕਲ ਲੈ ਕੇ ਦਊ, ਮੈਂ ਪਾਸ ਹੋ ਗਿਆ ਹੁਣ।
ਓਏ ਪਾਸ ਤਾਂ ਹੋ ਗਿਆ ਪੁੱਤ, ਵੱਡੇ ਲੋਕਾਂ ਦੀ ਬਰਾਬਰੀ ਨਹੀਂ ਕਰੀਦੀ ਹੁੰਦੀ। ਉਹਨਾਂ ਕ ਪੈਰ ਪਸਾਰੀਏ ਜਿੰਨਾ ਕ ਆਪਣੇ ਕੋਲੇ ਹੋਵੇ।
ਫਿਰ ਸਾਰੇ ਦੋਸਤਾਂ ਕੋਲ ਸਾਈਕਲ ਦਾ ਕਹਿੰਦਾ ਮੇਰੇ ਕੋਲ ਨਹੀਂ ਹੈਗਾ।
ਓਏ ਸਾਈਕਲ ਤਾਂ ਹੈਗਾ ਪੁੱਤ, ਤੁਹਾਡੇ ਤੇ ਗਰੀਬੀ ਕਿੰਨੀ ਐ, ਟਾਈਮ ਪਾਸ ਤਾਂ ਸਾਡੇ ਉਹ ਕਰੀ ਜਾਂਦੀ ਐ ਇਹ ਲਿਜਾ ਲਿਜਾ ਕੇ। ਕਿਸੇ ਦੇ 2 ਰੁਪਏ ਦੇਣੇ ਹੁੰਦੇ ਤਾਂ ਇਹ ਠੋਤਾ ਕਰਕੇ ਦਿੰਦਾ ਕਹਿੰਦਾ।
ਤੇ ਕਹਿੰਦੀ ਕਾਹਦੇ ਵਾਸਤੇ ਹੁੰਦਾ?
ਓਏ ਕੋਈ ਨਹੀਂ ਸ਼ੇਰਾ, ਲਿਆ ਦੂ ਸਾਈਕਲ, ਹੌਲੀ ਹੌਲੀ ਲਿਆ ਦੂ, ਕੰਮਕਾਰ ਤੇ ਲੱਗ ਜਾਏਗਾ ਤੂੰ, ਇਹਨੂੰ ਵੀ ਸੌਖਾ ਕਰ ਦੇ। ਹੁਣ ਤਾਂ ਤੂੰ ਇਹਨੂੰ ਤੰਗ ਕਰੀ ਜਾਂਦਾ।
ਮੰਮੀ।
ਮੰਮੀ,
ਹਾਂ।
ਓਏ ਆਜੂ, ਓਏ ਆਜੂ, ਬਹਿ ਜਾ।
ਮੈਂ ਸਾਈਕਲ ਲੈ ਕੇ ਦੇ, ਨਹੀਂ ਹੈ ਨਾ ਸਕੂਲ।
ਐਂ ਕਿ ਕਰਦਾ ਪੁੱਤ, ਵਗ ਜਾ।
ਨਾ।
ਉਹ ਮੰਮੀ ਕੀ ਕਰੇ, ਤੁਹਾਨੂੰ ਪੜ੍ਹਾਈ ਜਾਂਦੀ ਹੈ, ਲਿਖਾਈ ਜਾਂਦੀ ਹੈ, ਹੋਰ ਦੱਸ ਕੀ ਕਰੇ ਹੁਣ?
ਮੋਟੇ ਟਾਈਮ ਲੈ ਕੇ ਦੇ ਮੈਨੂੰ ਤਾਂ।
ਉਹਦਾ ਤੂੰ ਹੀ ਦਾ ਇਲਾਜ ਨਹੀਂ ਕਰਾਉਂਦੀ ਤੁਹਾਡੇ ਪਿੱਛੇ, ਕੱਲਾ ਸਾਈਕਲ ਸਾਈਕਲ ਕਰੀ ਜਾਂਦਾ ਗਾ, 2 ਰੁਪਈਆਂ ਦਾ ਕੰਮ ਨਹੀਂ ਕਰਦਾ, ਲੈਣਾ ਨਹੀਂ ਦੇਣਾ ਨਹੀਂ ਤੂੰ।
ਆ ਦੇਖ ਸਿਆਣਾ ਬੈਣਾ ਗਾ ਅੰਕਲ ਹੈਗਾ ਤੇਰਾ ਹਨਾ, ਤੈਨੂੰ ਸਮਝਾਉਂਦਾ ਗਾ, ਮਾੜਾ ਮੋਟਾ ਤਾਂ ਸਮਝ ਜਾ।
ਹੋਰ ਨਾ ਸੋਹਣਾ ਸਾਈਕਲ ਸਾਈਕਲ ਲਾਈ ਹੈਗੀ।
ਅੰਕਲ ਤਾਂ ਕੀ ਹੈ?
ਚੱਲ ਕੋਈ ਗੱਲ ਨੀ, ਤੂੰ ਐਂ ਕਰ ਪੁੱਤ, ਸਕੂਲ 'ਚ ਹੈ ਟਾਈਮ ਪਿਆਗਾ, 10 ਮਿੰਟ ਰਹਿ ਗਏ, ਤੂੰ ਸਕੂਲ ਜਾ।
ਸਕੂਲ ਵਗ ਜਾ ਮੇਰਾ ਸ਼ੇਰ ਬਣ ਕੇ।
ਹਾਂ, ਕਿੰਨਾ ਜਿੱਤਣਾ ਮੈਂ ਸਾਈਕਲ ਲਿਆਉਣਾ, ਮੈਂ ਨਿਕਲ ਜਾਂਦਾ।
ਮੇਰੀ ਗੱਲ ਸੁਣ, ਮੈਂ ਹੱਲ ਕਰਦੀ ਆ, ਕੋਈ ਗੱਲ ਨੀ, ਤੂੰ ਜਾ ਹਾਂ, ਠੀਕ ਹੈ, ਤੈਨੂੰ ਸਾਈਕਲ ਮਿਲ ਜੂਗਾ, ਜਾ।
ਮੈਂ ਸਕੂਲ ਤੋਂ ਭੱਗ ਗਿਆ ਨਾ, ਮੇਰਾ ਸਾਈਕਲ ਘਰੇ ਖੜਾ ਹੋਵੇ।
ਚੱਲ ਕੋਈ ਨੀ, ਤੂੰ ਜਾ।
ਮੈਂ ਅੱਧੀ ਅੱਧੀ ਛੁੱਟੀ ਵੇਲੇ ਛੁੱਟੀ ਲੈ ਕੇ ਆਉਂਗਾ।
ਜਾ ਮੇਰਾ ਪੁੱਤ ਬਣ ਕੇ, ਬਾਹਲਾ ਸਿਆਣਾ ਗਾ, ਜਾ ਵਗ ਜਾ।
ਓਏ ਸੋਹਣੀਏ ਤਾਂ ਜਿੱਦੀ ਵਾਲਾ, ਪਤਾ ਨਹੀਂ ਕਿਹੋ ਜਿਹਾ ਜੰਮਿਆ ਤੂੰ।
ਮੈਂ ਹੁਣ ਦੱਸ ਕੀ ਕਰਾਂ, ਮੈਂ ਤਾਂ ਔਖੀ ਹੋਈ ਪਈ ਆ।
ਮੰਨਦੀ ਨੀ ਗੱਲ, ਕੰਨ ਖਜੂਰਾ ਜਿਹਾ ਸਾਰਾ ਹੋਰ ਹੀ ਬੋਲੀ ਜਾਂਦਾ, ਕੰਮ ਦੋ ਪੈਸਿਆਂ ਦਾ ਨਹੀਂ ਕਰਦਾ, ਰੇਂਜਰ ਰੇਂਜਰ। ਓਏ ਮੈਂ ਆਖਿਆ ਸੋਹਣਿਆ, ਵੱਡੇ ਲੋਕਾਂ ਦੀ ਬਰਾਬਰੀ ਨਹੀਂ ਕਰੀਦੀ ਹੁੰਦੀ।
ਉਹੀ ਗੱਲ ਆ, ਕੰਮ ਕਰਕੇ ਤਾਂ ਮੇਰਾ ਘਰ ਦਾ ਖਰਚਾ ਨੀ ਤੁਰਦਾ, ਹੋਰ ਦੱਸ ਮੈਂ ਕੀ ਆਪਦੇ ਆਪ ਨੂੰ ਵੇਚ ਆਵਾਂ?
ਓਏ ਬੇੜਾ ਪੂਰਾ ਤਾਂ ਸਾਥੋਂ ਨਹੀਂ ਮਸਾਂ ਹੁੰਦਾ, ਸਾਡੇ ਸੌ ਸੌ ਧੰਦੇ ਆ, 20-25 ਕਿੱਲਿਆਂ ਦਾ ਟੱਕ ਹੈ, ਅਸੀਂ ਮਸਾਂ ਗੁਜ਼ਾਰਾ ਕਰਦੇ, ਹੁਣੀ ਰੇਂਜਰ ਮੰਗਦਾ।
ਵਿਕਦਾ ਹੋਵੇ ਨਾ ਕੁਛ, ਮੈਂ ਤਾਂ ਆਪਦਾ ਅੰਗ ਕੱਟ ਕੇ ਵੇਚਦਾ।
ਕੱਲ ਨੂੰ ਤੈਨੂੰ ਅੱਜ ਰੇਂਜਰ ਸਾਈਕਲ ਮੰਗਦਾ, ਕੱਲ ਨੂੰ ਆਖੂ ਮੈਨੂੰ ਬਹੂ ਲਿਆ ਕੇ ਦੇ ਦੇ, ਕਿੱਥੋਂ ਲਿਆ ਦੇਂਗੀ ਤੂੰ?
ਕਿਹੜੀਆਂ ਬਹੂਆਂ ਵਾਲੇ ਆ ਗਏ, ਬਸ ਟਾਈਮ ਪਾਸ।
ਫਿਰ ਤਾਂ ਤੂੰ ਆਪ ਚੜਾਈ ਜਾਂਦੀ ਇਹਨਾਂ ਨੂੰ। ਕਿਸੇ ਦੇ ਕੰਮ ਕਾਰ ਤੇ ਲਾ ਦੇ ਇਹਨੂੰ, 2 ਰੁਪਏ ਕਮਾਊ, ਆਪੇ ਪਤਾ ਲੱਗੂਗਾ ਵੀ ਪੈਸਾ ਕਿਵੇਂ ਕਮਾਇਆ ਜਾਂਦਾ।
ਬਥੇਰਾ ਹੋਈ ਸਾਰੀ ਉਮਰ ਕੰਮ ਕਰਦਿਆਂ ਨੂੰ ਹੋ ਗਈ, ਆਪ ਕੰਮ ਕਰੀ ਜਾਂਦੇ, ਮੈਨੂੰ ਐ ਵੀ ਜਵਾਕ ਕਾਹਨੂੰ ਗਾਲ ਲੈਣੇ ਆਪਦੇ।
ਉਹ ਜਵਾਕਾਂ ਨੂੰ ਵੀ ਫੇਰ ਹੀ ਪਤਾ ਲੱਗਦਾ ਹੈ, ਰੁਪਈਆ ਕਿਵੇਂ ਕਮਾਇਆ ਜਾਂਦਾ ਹੈ। ਹੁਣ ਆਪਾਂ ਨੂੰ ਤਾਂ ਪਤਾ, ਤੇਰੀ ਉਮਰ ਸਾਰੀ ਸਾਡੇ 'ਚ ਲੰਘ ਗਈ ਵੀ ਪੈਸਾ ਆਉਂਦਾ ਕਿੱਥੋਂ, ਕਮਾਇਆ ਕਿਵੇਂ ਜਾਂਦਾ, ਕਿਵੇਂ ਧੁੱਪੇ ਕੰਮ ਕਰੀਦਾ।
ਚੱਲ ਕੋਈ ਨਾ, ਕੋਈ ਨਾ, ਦੇਖਦੀ ਆ ਕੀ ਬਣਦਾ ਗਾ।
ਚੱਲ ਕੋਈ ਨੀ ਭਾਈ, ਸੋਚ ਲੈ, ਮੈਂ ਤਾਂ ਤੈਨੂੰ ਸਮਝਾਉਣਾ ਸੀ, ਸਮਝਾਤਾ, ਅੱਗੇ ਤੇਰੀ ਮਰਜ਼ੀ ਹੈ, ਤੇਰਾ ਮੁੰਡਾ ਹੈਗਾ, ਅਸੀਂ ਤੇਰਾ ਸਾਡਾ ਫਰਜ਼ ਮੰਨਦਾ ਸਮਝਾਉਣ ਦਾ। ਚੱਲ।
ਚੱਲ ਪੋਚਾ ਤਾਂ ਫੇਰ ਹੀ ਕੱਢ ਦੂੰਗੀ, ਪਹਿਲਾਂ ਭਾਂਡੇ ਮਾਂਜਦਾ, ਦੇਖੀ ਜਾਊਗੀ। ਆ ਤਾਂ ਜਵਾਕ ਜਿੰਨਾ ਨਾ ਮੈਨੂੰ ਤਪਾ ਤਾ, ਤੇਰਾ ਕੰਮ ਨਿਬੜ ਜੇ ਇਹਨਾਂ ਦਾ। ਚੱਲ ਭਾਂਡੇ ਮਾਂਜਦਾ ਪਹਿਲਾਂ, ਪੁੱਛਦੀ ਆ ਫਿਰ ਕਿਸੇ ਦੇ ਵਿਆਜੂ ਬੂਜੂ ਪੁੱਛ ਲੂੰਗੀ, ਹੋਰ ਕੀ ਆ ਫਿਰ, ਹੋਰ ਤਾਂ ਕੋਈ ਹੱਲ ਨਹੀਂ ਹੈਗਾ।
ਮੈਂ ਸੋਹਣੀ ਸਾਈਕਲ ਸਾਈਕਲ ਕਰੀ ਦੀ ਹੈ, ਮੁੰਡਾ ਧੇਲੇ ਦਾ ਕੰਮ ਨਹੀਂ ਕਰਦੇ, ਸਾਈਕਲ ਤਾਂ ਇਹਨੂੰ ਲਿਆ ਦੀਏ ਨਾ ਕਰੇ, ਇਹਦੇ ਨਖਰੇ ਹੀ ਬਾਹਲੇ ਉੱਚੇ ਆਗੇ। 10,000 ਦਾ ਕੀ ਹੈ, 10,000 ਰੁਪਇਆ ਲਾ ਦਈਏ। ਆ ਕਰੇ ਨਖਰੇ ਬਾਹਲੇ ਉੱਚੇ ਆ ਨਾ, ਨਖਰੇ ਤਾਂ ਥੱਲੇ ਕਰਦੀ ਨਹੀਂ। ਸਾਈਕਲ ਦਾ ਕੀ, 5 ਮਿੰਟਾਂ 'ਚ ਸਾਈਕਲ ਲਿਆ ਦੇ ਪਹਿਲਾਂ। ਜੇ ਸਾਈਕਲ ਲੈਣਾ ਕੋਈ ਖੋਹਣਾ ਵੀ ਪੈਂਦਾ ਸਾਈਕਲ ਪਿੱਛੇ, ਐਵੇਂ ਤਾਂ ਨਹੀਂ ਸਾਈਕਲ ਆਉਂਦਾ। ਅਸੀਂ 10,000 ਰੁਪਇਆ ਲਾ ਦਈਏ, ਤੂੰ ਹੱਥ ਨਾ ਧਰਾਵੇਂ। ਪਹਿਲਾਂ ਉਹੀ ਵਿੱਚ ਫਸੀ ਜਾਵੇਂ, ਉਹ ਤਾਂ ਦੇਖਦੇ ਆ ਜੇ ਬਾਹ ਪਊਗਾ ਪਹਿਲਾਂ।
ਇੰਨੀ ਗਰਮੀ ਹੋ ਰਹੀ ਹੈ ਸਹੁਰੇ, ਪਤਾ ਨਹੀਂ ਕੀ ਕਰੀਏ ਅਸੀਂ ਹੁਣ। ਕੰਮਕਾਰ ਹੋ ਗਏ ਬਹੁਤ, ਕਹਿ ਲਿਆ ਹੁਣ ਆਇਆ ਨਾ ਰੁਪਈਏ ਅੱਧੀ ਬੋਣੀ ਚੱਲੀ ਜਾਂਦੇ ਐ, ਜੇ ਹੋਰ ਰੁਪਈਏ ਚੱਲ ਗਏ ਫਿਰ ਔਖਾ ਹੋਊਗਾ। ਸਹੁਰੇ ਬਹਿ ਜਾ।
ਹਾਏ ਕਹਿ ਲਈ, ਮੈਂ ਤਾਂ ਭਾਂਡੇ ਮਾਂਜ ਕੇ ਸੀ, ਆ ਤਾਂ ਫੜਾ ਦਿੰਦੇ ਦੇਖਿਓ।
ਉਹ ਕੋਈ ਨਹੀਂ, ਬਹਿ ਜਾ ਸਹੁਰੇ, ਬਹਿ ਜਾ।
ਇੱਕ ਤਾਂ ਗਰਮੀ ਇੰਨੀ ਆ ਗਈ, ਰਸੋਈ 'ਚ ਵੀ ਕੋਈ ਪੱਖੀ ਪੁੱਖੀ ਲਵਾ ਦਿਓ।
ਓਏ ਲਵਾਉਣੇ ਆ ਸਹੁਰੇ, ਪੱਖੀਆਂ ਪੁੱਖੀਆਂ ਦੇ ਦਾ ਕੰਮ ਹੀ ਹੁਣ ਤੈਨੂੰ ਪਤਾ
ਬਸ ਤੁਹਾਨੂੰ ਤਾਂ ਕੱਲਾ ਸਹੁਰੇ ਸਹੁਰੇ ਕਹਿਣਾ ਹੁੰਦਾ ਗਾ, ਕੋਈ ਕੰਮ ਕਰ ਵੀ ਦਿਆ ਕਰੋ।
ਓਏ ਮੁੰਡੇ ਖੁੰਡੇ ਬਾਹਣ ਬੁਹਣ ਵਾਹੁੰਦੇ ਫਿਰਦੇ ਐ, ਟਾਈਮ ਲੱਗਦਾ ਨਹੀਂ ਕੰਮਾਂ ਕਾਰਾਂ ਚੋਂ ਹੈਂ। ਇਹ ਵਿਹਲੇ ਰਹਿਣਗੇ ਸਹੁਰੇ ਫੇਰ ਹੀ ਕੰਮ ਕਰਾਉਣਗੇ ਘਰ ਦਾ ਹੈਂ।
ਇਹ ਤਾਂ ਗੱਲ ਹੈਗੀ ਹੈਗੀ।
ਹੁਣ ਮੈਂ ਤੈਨੂੰ ਐ ਕਹਿੰਦਾ ਸੀਗਾ, ਪੈਸੇ ਤਾਂ ਤੈਨੂੰ ਦੇ ਦਈਏ 10,000 ਰੁਪਈਆ, ਗੱਲ ਕਰ ਤੂੰ ਆਪ ਹੀ ਨਹੀਂ ਹੱਥ ਧਰਾਉਂਦੀ, ਤੇਰੇ ਨਖਰੇ ਬਾਹਲੇ ਉੱਚੇ ਆ ਫਿਰ।
ਚਲੋ ਹਾਂਜੀ। ਨਹੀਂ, ਇਹਦੇ 'ਚ ਨਖਰੇ ਵਾਲੀ ਤਾਂ ਕੀ ਗੱਲ ਹੈਗੀ, ਤੁਹਾਨੂੰ ਹੁਣ ਪਤਾ ਤਾਂ ਹੈਗਾ ਫਿਰ।
ਜਿਹਦੇ ਤੂੰ ਸਾਡੀ ਐ, ਅਸੀਂ ਤੇਰੇ ਆ।
ਉਹ ਤਾਂ ਗੱਲ ਹੈਗੀ ਆ, ਫਿਰ ਅੱਜ ਪੈਸੇ ਲੈ ਕੇ ਜਾਊਂਗੀ, ਮੈਨੂੰ ਕੱਲ ਨੂੰ ਮੋੜਨੇ ਵੀ ਪੈਣਗੇ। ਫਿਰ ਮੈਂ ਹੁਣ ਕਹਿੰਦੇ ਹੁੰਦੇ ਅੱਗੇ ਸਿਆਣੇ ਆ ਨਾ ਵੀ ਉਹੀ ਗੱਲ, ਔਲੇ ਦਾ ਖਾਧਾ ਸਿਆਣੇ ਦਾ ਕਿਹਾ ਬਾਅਦ ਚ ਸਵਾਦ ਆਉਂਦਾ। ਤੇ ਅੱਜ ਮੈਂ ਪੈਸੇ ਲੈ ਕੇ ਚਲਾ ਲੂੰਗੀ, ਕੱਲ ਨੂੰ ਮੇਰੇ ਤੋਂ ਸਾਰੀ ਉਮਰ ਮੁੜ ਕੇ ਉਤਰਨੇ ਨਹੀਂ ਹੈਗੇ। ਫਿਰ ਮੈਂ ਜ਼ਰੂਰੀ ਆ ਆਪਦੀ ਚਾਦਰ ਦੇਖ ਕੇ ਪੈਰ ਪਸਾਰਾਂ ਮੈਂ?
ਓਏ ਕੁਛ ਨਹੀਂ ਹੁੰਦਾ, ਆਪੇ ਉਤਰੀ ਜਾਣਗੇ, ਕੁਛ ਨਹੀਂ ਮੰਗਦੇ ਤੈਥੋਂ, ਅੱਗੇ ਕਿੰਨੇ ਕੁ ਮੰਗ ਲਏ।
ਕਾਹਨੂੰ ਆਪੇ ਉਤਰਦੇ ਹੈਗੇ, ਜਿਹੜੇ ਫੜੇ ਹੈਗੇ ਉਹ ਤਾਂ ਫਿਰ ਮੈਨੂੰ ਦੇਣੇ ਹੀ ਪੈਣਗੇ, ਮੈਨੂੰ ਆਪ ਨੂੰ ਤਾਂ ਪਤਾ ਹੀ ਆ, ਹੋਰ ਮੈਂ ਕੀ ਕਰ ਸਕਦੀ ਹੈਗੀ।
ਓਏ ਤੂੰ ਟੈਨਸ਼ਨ ਨਾ ਲੈ ਪੂਰਾ ਵੀ,
ਟੈਨਸ਼ਨ ਨਾ ਲੈ।
ਸਾਈਕਲ ਤੇਰਾ ਮੈਂ ਲਿਆ ਦੇਣਾ, ਠੀਕ ਹੈ?
ਤੁਸੀਂ ਸਾਈਕਲ?
ਓਏ ਮੈਂ ਲਿਆ ਦੇਣਾ ਉਹਦੇ ਕੋਲੋਂ, ਮੈਨੂੰ ਤਾਂ ਫਿਰ ਵੀ ਤਰਸ ਆਉਂਦਾ ਹੈ। ਗੱਲ ਕਰ ਤੂੰ ਮੇਰੇ ਤੇ ਤਰਸ ਨਹੀਂ ਖਾਂਦੀ ਭੋਰਾ ਵੀ।
ਮੈਂ ਸਮਝਦੀ ਹੈਗੀ ਤੁਸੀਂ ਕੀ ਕਹਿੰਦੇ ਹੋਗੇ।
ਤਰਸ ਹਾਂ ਬਸ ਸਮਝ ਗਈ, ਤੈਨੂੰ ਪਤਾ ਹੀ ਹੈ ਹੁਣ।
ਫਿਰ ਮੈਂ ਸਹੀ ਨਹੀਂ ਲੱਗਦਾ ਹੈਗਾ, ਉਹੀ ਗੱਲ ਆ ਨਾ, ਅਗਲਾ ਲੋਕ ਵੀ ਮੈਨੂੰ ਦੇਖਣ ਵਾਲੇ ਕਹਿਣਗੇ ਵੀ ਅੱਜ ਤੱਕ ਤਾਂ ਇਹਦੇ ਕੋਲੇ ਪੰਜੀ ਨਹੀਂ ਸੀਗੀ, ਸਿਰ ਤੇ ਚੁੰਨੀ ਲੈਣ ਨੂੰ ਨਹੀਂ ਜੁੜਦੀ, ਉਹ ਵੀ ਮੰਗ ਕੇ ਲੈਂਦੀ ਆ, ਤੇ ਅੱਜ ਜਵਾਕ ਨੂੰ ਇੱਥੇ ਸਾਈਕਲ ਇੰਨਾ ਮਹਿੰਗਾ ਕਿਵੇਂ ਲਿਆ ਤਾ?
ਓਏ ਲੋਕਾਂ ਨੇ ਤਾਂ ਭੌਂਕਣੀ ਹੁੰਦਾਗਾ, ਆਪਦਾ ਕੰਮ ਦੇਖ ਕਰ, ਜੇ ਕੱਲ੍ਹ ਨੂੰ ਤੇਰਾ ਜਵਾਕ ਵਿਗੜ ਗਿਆ ਫੇਰ ਕੀ ਕਰੇਂਗੀ? ਕੱਲਾ ਆਪ ਤੇ ਸੋਚੀ ਜਾਈਂ, ਸੋਚਣ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਫਿਰ ਮੈਂ ਹੁਣ
ਫੇਰ ਤਾਂ ਮੈਨੂੰ ਸਲਾਹ ਕਰਕੇ ਆਪਦੇ ਦਿਲ ਨਾਲ ਦੱਸ ਦੇ।
ਨਹੀਂ, ਫਿਰ ਹੁਣ ਐਂ ਤਾਂ ਦੱਸੋ ਵੀ ਫਿਰ ਮੈਂ ਹੁਣ ਉਹੀ ਗੱਲ, ਇੱਕ ਮੁੰਡੇ ਦੇ ਸਾਈਕਲ ਪਿੱਛੇ, ਉਹਦੀ ਜਿੱਦ ਪਿੱਛੇ ਮੈਂ ਆਪਦੀ ਇੱਜ਼ਤ ਵੇਚਦਾ?
ਉਹਦਾ ਸਹੁਰੀਏ ਹੁਣ ਵੇਚਣੀ ਪਊਗੀ, ਕੈਲੇ ਕੋਲੇ ਕੋਈ ਐ ਤਾਂ ਹੈ ਨਹੀਂ ਵੀ ਤਾਂ ਦੇ ਪੱਤੇ ਵਾਂਗੂ ਡਿੱਗੀ ਜਾਂਦੇ ਆ ਰੁਪਈਏ।
ਗਰੀਬਾਂ ਦੀ ਤਾਂ ਮਜਬੂਰੀ ਹੁੰਦੀ ਹੈਗੀ, ਤੁਹਾਡੇ ਵਰਗੇ ਅਮੀਰ ਤਾਂ ਆਈਂ ਫਾਇਦਾ ਚੱਕਦੇ ਹੈਗੇ ਵੀ ਉਹੀ ਗੱਲ, ਪੈਸੇ ਦੇ ਤੇ ਇੱਜ਼ਤ ਲੈ ਲਈ। ਇੱਜ਼ਤ ਲੱਖਾਂ ਕਰੋੜਾਂ ਦੀ ਨਹੀਂ ਮਿਲਦੀ, ਇੱਕ ਤੁਸੀਂ ਵਾਸਤੇ ਮਜਬੂਰੀ ਦਾ ਫਾਇਦਾ ਚੱਕਦੇ ਹੋਗੇ।
ਓਏ ਤੇਰੀ ਵੀ ਮਜਬੂਰੀ ਐ, ਮੇਰੀ ਵੀ ਮਜਬੂਰੀ ਐ ਹੁਣ ਮੇਰਾ।
ਫਿਰ ਤੁਹਾਡੀ ਤਾਂ ਕੋਈ ਤੁਹਾਡੀ ਕਾਹਦੀ ਮਜਬੂਰੀ ਹੈ ਇਹ?
ਉਹ ਮੈਂ ਤੇਰੇ ਨਾਲ ਟਾਈਮ ਪਾਸ ਕਰਨ ਨੂੰ ਜਿਹੜੇ ਉੱਚੇ ਉੱਚੇ ਨਖਰੇ ਕਰਦੀ ਐ, ਉਹਨਾਂ ਦਾ ਵੀ ਮੁੱਲ।
ਐਂ ਸੋਚੋ ਨਾ ਵੀ ਤੁਸੀਂ ਮੇਰੀ ਅੜੀ ਭੰਨਣੀ ਹੈਗੀ, ਵੀ ਜਿਹੜੀ ਮੈਂ ਕਹਿੰਦੀ ਸੀਗੀ ਵੀ ਹਾਂ ਮੈਂ ਆਹ ਕੰਮ ਕਰਨਾ ਨਹੀਂ ਹੈਗਾ।
ਹਾਂ, ਅੱਜ ਤਾਂ ਜਾੜ ਥੱਲੇ ਆਈ ਐ, ਫੇਰ ਕਦੋਂ ਆਵੇਂਗੀ?
ਫਿਰ ਜੇ ਤੁਹਾਡੀ ਹਾੜੀ ਹੈਗੀ, ਮੈਂ ਕੰਮ ਵੀ ਨਹੀਂ ਤੁਹਾਡੇ ਕਰਦੀ ਹੈਗੀ, ਮੈਨੂੰ ਤਾਂ ਜ਼ਰੂਰਤ ਨਹੀਂ ਹੈਗੀ। ਮੈਂ ਕਾਹਤੋਂ ਕਿਸੇ ਦੇ ਜਾੜ ਥੱਲੇ ਆਵਾਂ? ਕੰਮ ਕਰਨਾ ਤੇ ਪੈਸਾ ਲੈਣਾ, ਆਹ ਕਿਹੜੀ ਗੱਲ ਹੋਈ ਆ ਕਿ ਜਾੜ ਥੱਲੇ ਆਈ ਹੈਗੀ?
ਤੇਰੀ ਮਰਜ਼ੀ ਹੈ ਫਿਰ। ਤੈਨੂੰ ਪਤਾ ਹੀ ਹੈ, ਤੂੰ ਨਾ ਸਾਈਕਲ ਲੈ ਕੇ ਦਿੱਤਾ ਮੁੰਡੇ ਨੂੰ, ਮੁੰਡਾ ਤੇਰਾ ਗਿਆ ਸਕੂਲੋਂ, ਨਾ ਉਹ ਸਕੂਲ ਜਾਣਾ ਹੈ, ਨਾ ਉਧਰ ਦਾ ਨਾ ਉਧਰ ਦਾ।
ਅੱਛਾ ਕੋਈ ਨਹੀਂ, ਗੱਲ ਇਹ ਦੇਖੋ ਗੁੱਸਾ ਨਾ ਕਰੋ, ਮੈਨੂੰ ਵੀ ਗੁੱਸਾ ਆ ਜਾਂਦਾ ਗਾ ਮਾੜੀ ਗੱਲ ਤੋਂ।
ਗੁੱਸਾ ਕਰਨ ਵਾਲੀ ਤਾਂ ਮੈਂ ਗੱਲ ਹੀ ਨਹੀਂ ਕਰਦਾ, ਤੇਰੇ ਫਾਇਦੇ ਦੀਆਂ ਗੱਲਾਂ ਕਰਦਾ ਸਾਰੀਆਂ।
ਤੇ ਚਲ ਕੋਈ ਨਹੀਂ, ਤੁਸੀਂ ਐਂ ਕਰੋ ਸਾਈਕਲ ਲਿਆ ਦਿਓ ਤੇ ਜਿਵੇਂ ਕਹੋਗੇ ਮੈਂ ਉਵੇਂ ਤਿਆਰ ਹਾਂ।
ਕਿਉਂ ਮਨਾਈ ਨਾ ਕੈਲੇ ਨੇ, ਕੈਲੇ ਦਾ ਵੀ ਬਾਹਲੀਆਂ ਪੱਤਣਾਂ ਦਾ ਪਾਣੀ ਪੀਤਾ ਹੈ, ਐਵੇਂ ਨਾ ਜਾਣੀ ਕੈਲੇ ਨੂੰ ਸਾਰੀ ਉਮਰ ਜਵਾਕ ਪਾਲਦਿਆਂ ਦੀ ਹੋ ਗਈ। ਤੂੰ ਤਾਂ ਗੱਲ ਹੀ ਕੁਛ ਨਹੀਂ ਕੈਲੇ ਲਈ, ਕੈਲੇ ਵਾਸਤੇ।
ਬਸ ਤੁਸੀਂ ਉਹੀ ਗੱਲ ਹਨਾ ਫਾਇਦਾ ਚੱਕਣਾ, ਕੋਈ ਗੱਲ ਨਹੀਂ।
ਚੱਲ ਫਿਰ ਹੁਣ ਮੈਂ ਲਿਆ ਕੇ ਦੇਵਾਂ।
ਹਾਂ ਚੱਲ ਮੈਂ ਘਰੇ ਜਾਂਦੀ ਹੈਗੀ ਫਿਰ, ਮੈਨੂੰ ਦੱਸ।
ਘਰੇ ਨਾ ਜਾਈ, ਇੱਥੇ ਹੀ ਰਹਿ, ਮੈਂ ਆ ਗਿਆ ਬਸ ਲੈ ਕੇ ਸਾਈਕਲ ਗੋਲੀ ਵਾਂਗੂ।
ਸਾਈਕਲ ਫਿਰ ਤੁਸੀਂ ਹੁਣ ਉਹੀ ਗੱਲ ਮੰਡੀ ਜਾਓਗੇ, ਘੰਟਾ ਲੱਗ ਜਾਣਾਗਾ।
ਕੋਈ ਘੰਟਾ ਕਿੱਥੇ ਲਾਉਣਾ ਹੈ? ਮੈਂ ਤਾਂ ਗਿਆ ਤੇ ਆਇਆ।
ਚੱਲ ਪਾਂਗੇ ਫਿਰ, ਠੀਕ ਹੈ। ਲੈ ਅੱਜ ਜਵਾਕ ਦੀ ਜਿੱਦ ਅੱਗੇ ਸਭ ਕੁਛ ਹੀ ਹਾਰ ਗਿਆ, ਆਪਦੀ ਇੱਜ਼ਤ ਵੀ ਲਟਾਉਣ ਨੂੰ ਤਿਆਰ ਹੋ ਗਈ ਜੇ ਜਵਾਕ ਦੀ ਜਿੱਦ ਪੂਰੀ ਹੋ ਜੂਗੀ। ਕੀ ਆ ਇੱਥੇ ਰੱਖਿਆ ਪਿਆ ਗਾ, ਜਵਾਕ ਦੀ ਜੇ ਖੁਆਇਸ਼ ਹੀ ਨਾ ਪੂਰੀ ਕਰ ਸਕੀ ਮੈਂ, ਇਸ ਸਰੀਰ ਇਸ ਤਨ ਬਦਨ ਤੋਂ ਕਰਾਉਣਾ ਵੀ ਕੀ ਹੈਗਾ। ਹੇ ਪ੍ਰਮਾਤਮਾ, ਬਸ ਮੇਰੀ ਗਲਤੀ ਜਿਹੜੀ ਕੀਤੀ ਆ ਮੈਂ ਕਿਹੜੀ ਕਰ ਰਹੀ ਆਂਗੀ, ਮਾਫ ਕਰਦੀ ਮੈਨੂੰ। ਮੈਨੂੰ ਤਾਂ ਉਹੀ ਗੱਲ ਆ, ਨਰਕਾਂ 'ਚ ਜਗ੍ਹਾ ਨਹੀਂ ਮਿਲਣੀ ਹੈਗੀ ਜਿਹੜੀ ਮੈਂ ਆਹ ਗਲਤੀ ਕਰਨ ਲੱਗ ਰਹੀ ਹੈਗੀ।
ਮੰਮੀ, ਤੂੰ ਆਈ ਨਹੀਂ ਘਰੇ?
ਵੀ ਤੂੰ ਆ ਗਿਆ?
ਹਾਂ, ਮੈਂ ਛੁੱਟੀ ਲੈ ਕੇ ਆ ਗਿਆ, ਮੈਂ ਇੱਧਰ ਹੀ ਆ ਗਿਆ ਬੈਗ ਲੈ ਕੇ।
ਹਾਏ ਹਾਏ, ਵੀ ਹਜੇ ਤਾਂ 1 ਵਜੇ ਸੀ, ਸਕੂਲ ਤਾਂ 3 ਵਜੇ ਬੰਦ ਹੋਣਾ।
ਮੈਂ ਛੁੱਟੀ ਲੈ ਕੇ ਆ ਗਿਆ।
ਪੁੱਤ ਪੜ੍ਹ ਲਾ, ਕਿਉਂ ਪਰੇਸ਼ਾਨ ਕਰਦਾਂਗਾ? ਮੈਂ ਤਾਂ ਹੁਣੀ ਕੰਮ ਕਰਕੇ ਹਜੇ ਦੋ ਘਰਾਂ ਦਾ ਕੰਮ ਹਜੇ ਪਿਆ ਕਰਨ ਵਾਲਾ। ਮੈਂ ਤਾਂ ਅੱਜ ਹਾਰ ਕੇ ਇੱਥੇ ਹੀ ਬਹਿ ਗਈ, ਮੈਂ ਕਿਹਾ ਚੱਲ ਮੈਨੂੰ ਤਾਂ ਨੀਂਦ ਆਉਣ ਲੱਗ ਗਈ, ਮੈਂ ਤਾਂ ਥੱਕ ਹੀ ਪਈ ਸੀ, ਕਹਿੰਦਾ ਪਏਗੀ ਟੈਨਸ਼ਨ 'ਚ।
ਫਿਰ ਮੇਰਾ ਸਾਈਕਲ?
ਸਾਈਕਲ ਹਾਂ, ਉਹ ਤੇਰੇ ਅੰਕਲ ਨੂੰ ਮੈਂ ਕਹਿਤਾ, ਉਹ ਕਹਿੰਦਾ ਕੋਈ ਗੱਲ ਨੀ, ਕਹਿੰਦਾ ਪੈਸੇ ਫੇਰ ਦੇ ਦਿਓ, ਥੋੜੇ ਥੋੜੇ ਕਰਕੇ ਕਟਾ ਦਿਓ, ਮੈਂ ਲਿਆ ਦੇਣਾ।
ਕਿਹੜੇ ਕਿਹੜੇ ਅੰਕਲ ਨੂੰ?
ਆਹ ਕੈਲੇ ਨੇ ਜਿਨ੍ਹਾਂ ਦੇ ਘਰੇ ਬੈਠੇ ਆ ਆਪਾਂ, ਇਹਨੂੰ ਕਿਹਾਗਾ।
ਅੱਛਾ।
ਚਾਬੀ ਵੀ ਸੱਚ ਮੇਰੇ ਕੋਲ ਸੀਗੀ ਹਨਾ ਘਰ ਦੀ, ਤੂੰ ਤਾਂ ਘਰੇ ਵੀ ਨੀ ਗਿਆ ਹੈਗਾ। ਚੱਲ ਕੋਈ ਨੀ, ਤੂੰ ਚਾਬੀ ਲੈ ਜਾ ਤੇ ਘਰੇ ਵਗ ਜਾ ਤੂੰ, ਮੈਂ ਆਉਣੀ ਆਗੀ, ਸਾਈਕਲ ਆ ਜਾਣਗੇ।
ਫਿਰ ਮੈਂ ਉਰੇ ਬਹਿ ਕੇ ਕੰਮ ਕਰ ਲੈਣਾ, ਜੇ ਸਾਈਕਲ ਆ ਗਿਆ ਮੈਂ ਸਾਈਕਲ ਤੇ ਵਗ ਜੂੰਗਾ।
ਚੱਲ ਹਾਂ ਕਰ ਲੈ, ਪੜ੍ਹ ਲਾ ਫਿਰ ਤੂੰ ਉਰੇ ਬਹਿ ਕੇ। ਲੈ ਮੈਂ ਉਹਨੇ ਦੇਖਦੀ ਆਂਗੀ, ਬਾਰ ਬੂਰ ਖੋਲ ਲਿਆਉਣੀ, ਆਉਣ ਵਾਲਾ ਹੀ ਹੈਗਾ ਉਹ ਵੀ।
ਠੀਕ ਹੈ। ਫਿਰ ਮੈਂ ਜਾ ਕੇ ਆਉਂਦਾ।
ਹਾਂ ਕਰ ਲੈ ਪੁੱਤ।
ਉਹ ਲੈ ਕੇ ਲਿਆ ਸਾਈਕਲ ਦਾ ਬਾਹਲਾ ਵੱਡਾ ਹੈ ਕੰਜਰ ਦਾ, ਜਵਾਕ ਜਾਂ ਕਿਵੇਂ ਚਲਾ ਲੂ, ਟੱਟੂ ਜਿਹਾ ਤਾਂ ਹੈਗਾ ਕੰਜਰ ਦਾ ਇਹ। ਉਹ ਨਾ ਕੰਧ ਕੁੱਦ ਘਟਾ ਲੇ, ਇੱਥੇ ਹੀ ਖੜਾ ਦਾਂਗੇ ਆ।
ਆ ਗਏ ਸ਼ੈਲਾ ਜੀ?
ਓਏ ਆ ਗਏ ਸਹੁਰੇ, ਐਡਾ ਸਾਈਕਲ ਲੈ ਕੇ ਦਿੱਤਾ ਹੈ।
ਅੱਛਾ, ਲਿਆਂਦਾ।
ਵੱਡਾ ਵਾਲਾ ਸਾਈਕਲ ਤਾਂ ਕਿਵੇਂ ਚਲਾਊਂ ਜਵਾਕ?
ਉਹ ਤਾਂ ਫਿਰ ਉਹ ਹੋਊਗਾ, ਇਹਦੀ ਕਾਠੀ ਕੁੱਠੀ ਨੀਵੀਂ ਹੁੰਦੀ ਹੋਊਗੀ ਕਿ ਹੁੰਦੀ ਨੀ?
ਓਏ ਮੈਨੂੰ ਤਾਂ ਪਤਾ ਨਹੀਂ ਕੀ ਨੀਵਾਂ ਹੋਊ।
ਸ਼ਹਿਮਾਨ, ਸ਼ਹਿਮਾਨ,
ਹਾਂ ਮੰਮੀ।
ਓਏ ਆ ਦੇਖ ਲੈ ਸਹੁਰਿਆ
ਆ ਸਾਈਕਲ ਲਿਆਂਦਾ ਵੀ ਦੇਖ।
ਹਾਂ, ਮੇਰਾ ਸਾਈਕਲ ਆ ਗਿਆ।
ਸਾਈਕਲ। ਓਏ ਦੇਖ ਲੈ
ਵਧੀਆ।
ਹਾਂ, ਵਧੀਆ।
ਸਹੁਰਿਆ, ਰੁਪਿਆ ਲੱਗਿਆ ਥੱਬਾ ਇਹਨਾਂ ਦੇ।
ਅੱਛਾ।
ਉਹੀ ਤਾਂ ਗੱਲ ਹੈ ਹੁਣ, ਵਧੀਆ ਤਾਂ ਲੱਗੂਗੀ।
ਵਧੀਆ ਲੱਗਦਾ। ਲੈ ਹੁਣ ਮਨ ਲਾ ਕੇ ਪੜ੍ਹਾਈ ਕਰ ਆਪਦੀ, ਪੜ੍ਹ ਧਿਆਨ ਨਾਲ, ਠੀਕ ਹੈ? ਤੇ ਸਾਈਕਲ ਤੇਰਾ ਆ ਗਿਆ, ਸਾਈਕਲ ਦੀ ਹੁਣ ਟੈਨਸ਼ਨ ਨਾ ਲੈ, ਠੀਕ ਹੈ?
ਆ ਚਲਾ ਕੇ ਲਿਆਏਗਾ?
ਅੰਕਲ ਹਾਂ,
ਓਏ ਚਲਾ ਕੇ ਕਿੱਥੋਂ, ਇੱਥੋਂ ਟਰੈਲੀ ਤੋਂ ਲਾਹ ਕੇ ਲਿਆਏ ਆ।
ਇੱਥੇ ਬਾਹਰ ਕੋਲ ਚਲਾਏ ਹੋ, ਇੱਥੇ ਲਾ ਕੇ।
ਮੈਂ ਤਾਂ ਬੱਸ ਤੇ ਆਇਆ ਸੀ।
ਉਹ ਤਾਂ ਗਾਰਾ ਸੀਗਾ ਲਵੇਟਦਾ।
ਉਹ ਲਵੇੜ ਤਾਂ ਜਵਾਕਾਂ ਨੇ ਝੂਟਾ ਲੈ ਕੇ ਦੇਖਿਆ ਸੀ ਉੱਥੇ।
ਫਿਰ ਤੂੰ ਦਿੱਤਾ ਕਾਹਦਾ?
ਉਹ ਚੱਲ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨੀ, ਫਿਰ ਆਪਣੇ ਵੀ ਇੱਥੇ ਵੀ ਕੱਚਾ ਹੀ ਆ ਥਾਂ।
ਓਏ ਹੈਗਾ ਤਾਂ ਨਵੀਂ ਐ, ਇਹਦੇ ਵਿੱਚ ਕਿਹੜਾ ਤੂੰ ਰੋਟੀ ਪਾ ਕੇ ਖਾਣੀ ਐ, ਝੂਟੇ ਲੈਣੇ ਆ, ਲਈ ਚੱਲ।
ਇਹ ਤਾਂ ਪੁੱਤ ਲਿਬੜੂਗਾ ਹੀ ਹੁਣ ਜੇ ਚਲਾ ਕੇ ਲਿਆਵਾਂਗੇ।
3 ਸਾਲ ਦੀ ਗਾਰੰਟੀ ਇਹਦੀ।
ਤੂੰ ਵੀ ਕਿੰਨੇ ਵਜੇ ਜਾਏਂਗੀ ਘਰੇ? ਘਰੇ ਕਿੰਨੇ ਵਜੇ ਜਾਏਂਗੀ?
ਆ ਮੈਂ ਪੁੱਤ ਚੱਲਦੀ ਆਂ ਤੇਰੇ ਨਾਲ ਹੀ।
ਓਏ ਮੇਰੀ ਗੱਲ ਸੁਣ, ਇਹਨੂੰ ਲੈ ਕੇ ਸਾਈਕਲ ਭੇਜ ਦੇ ਜਾ ਤੂੰ ਸ਼ੇਰਾ।
ਮੈਂ ਉਹਦੇ ਬਹਿ ਕੇ ਪੜੂੰਗਾ, ਮੈਂ ਉਹਦੀ ਮੰਮੀ ਦੇ ਨਾਲ ਵਗ ਜੂੰਗਾ ਉਦੋਂ।
ਆਉਂਦੀ ਓਏ ਕੋਈ ਨਹੀਂ ਆਉਂਦੀ ਐ, ਤੂੰ ਕਿਹੜਾ ਦੋਸਤਾਂ ਨੂੰ ਦਿਖਾ ਆਪਦਾ ਸਾਈਕਲ।
ਵਗ ਜਾਣ ਦੇ ਨੂੰ,
ਇਹਨੂੰ ਵਗ ਜਾਂਦੇ, ਇਹਨੂੰ ਸਾਈਕਲ ਲੈ ਕੇ ਭੇਜ ਦੇ।
ਮੈਂ ਨਾਲ ਹੀ ਵਗ ਜਾਂਦੀ ਤੇ ਮੈਂ ਕੱਲ ਨੂੰ ਆਜੂ।
ਓਏ ਚੱਲ ਤੇਰੀ ਮਰਜ਼ੀ ਐ ਫਿਰ ਭਾਈ, ਜਿਵੇਂ ਮਰਜ਼ੀ ਕਰ ਲੈ।
ਆਇਆ ਹੁਣ ਕੰਮ ਤਾਂ ਸਾਰੇ ਨਿਬੜੇ ਪਏ ਸੀਗੇ।
ਓਏ ਕੰਮ ਤਾਂ ਨਿਬੜੇ ਪਿਆ, ਮਾੜਾ ਮੋਟਾ ਰਹਿੰਦਾ ਸੀ ਉਹ ਕਰ ਜਾਂਦੀ।
ਚੱਲ ਠੀਕ ਆ, ਕੋਈ ਗੱਲ ਨੀ, ਫਿਰ ਮੈਂ ਤੁਹਾਡਾ ਕੰਮ ਨਿਬੇੜ ਕੇ ਹੀ ਵਗ ਜਾਊਂਗੀ। ਐਂ ਕਰ ਪੁੱਤ, ਤੂੰ ਬੈਗ ਲਿਆ ਚੱਕ ਕੇ, ਨੀ ਆ ਕਿਤਾਬ ਰੱਖ ਦੇ, ਬੈਗ ਮੈਂ ਲਿਆਉਂਗੀ, ਉਰੀ ਰੱਖ ਦੇ, ਤੂੰ ਸਾਈਕਲ ਲੈ ਜਾ ਘਰੇ, ਠੀਕ ਆ? ਤੇ ਉਹ ਬਸ ਮੈਂ ਆਈ ਅੱਧੇ ਘੰਟੇ 'ਚ।
ਤੂੰ ਕਦੋਂ ਗਏਂਗੀ? ਫਿਰ ਮੈਨੂੰ 50 ਰੁਪਏ ਦੇ ਦੇ, ਮੈਂ ਪਾਰਟੀ ਦੂੰਗਾ ਦੋਸਤਾਂ ਨੂੰ।
ਕੋਈ ਗੱਲ ਨੀ, 50 ਰੁਪਏ ਮੈਂ ਘਰੇ ਆ ਕੇ ਦਿੰਦੀ ਆ, ਤੇ ਉੱਥੇ ਚਾਬੀ ਪਈ ਆ ਆਪਣੇ ਗੇਟ ਦੀ, ਚਾਬੀ ਲੈ ਜਾ, ਉੱਥੇ ਪਈ ਆ ਕੰਧੋਲੀ ਤੇ, ਚੱਕ ਕੇ ਲੈ ਜਾ।
ਕਿੱਥੇ?
ਕਨੌਲੀ ਦੇ ਪਈ ਐ, ਲੈ ਜਾ।
ਆ ਸਾਈਕਲ ਲੈ ਜਾ, ਧਿਆਨ ਨਾਲ ਲੈ ਕੇ ਜਾਈਂ ਚੰਗਾ ਸਾਈਕਲ।
ਮੇਰੀ ਗੱਲ ਸੁਣ, ਸਾਈਕਲ ਤੇਰੇ ਮੁੰਡੇ ਨੂੰ ਦਬਾਤਾ, ਸਾਰਾ ਕੁਝ ਕਰਤਾ, ਹੁਣ ਤੂੰ ਭੱਜੀ ਜਾਨੀ ਆ ਉਹਦੇ ਵਾਰੀ।
ਨਹੀਂ, ਮੈਂ ਤਾਂ ਮੁੰਡੇ ਦਾ ਕਰਕੇ ਕਹਿੰਦੀ ਸੀ ਵੀ ਕੀ ਸੋਚੂਗਾ, ਕਿਤੇ ਐਂ ਸੋਚ ਲਿਆ ਉਹ ਕਿਹੜਾ ਨਿਆਣਾ ਗਾ ਹਨਾ, ਵੀ ਮੰਮੀ ਨੇ ਸਾਈਕਲ ਲੈ ਕੇ ਮੈਨੂੰ ਘਰੇ ਭੇਜਤਾ, ਵੀ ਆਪ ਕਾਹਤੋਂ ਇੱਥੇ ਰਹੇਗੀ।
ਫੇਰ
ਮੈਂ ਤਾਂ ਕਰਕੇ ਕਹਿੰਦੀ ਸੀ ਵੀ ਚੱਲ ਕੋਈ ਨੀ, ਮੈਂ ਕਿਹੜਾ ਕਿਤੇ ਭੱਜਣ ਲੱਗੀ ਰਹੀ ਹੈਗੀ।
ਮੇਰੀ ਗੱਲ ਸੁਣ, ਹੁਣ ਘਰੇ ਤਾਂ ਫੇਰ ਹੀ ਜਾਈ, ਮੇਰਾ ਡੰਗ ਲਾਹ ਕੇ ਜਾ ਹੁਣ।
ਇੰਨਾ ਕਾਹਤੋਂ ਧੱਕਾ ਕਰਦੇ ਹੋ? ਕੋਈ ਗੱਲ ਨੀ, ਮੈਂ ਭੱਜਦੀ ਥੋੜੀ ਹੈਗੀ ਤੁਹਾਡੇ ਤੋਂ।
ਧੱਕਾ ਕਾ ਓਏ ਧੱਕਾ ਕਾਹਦਾ ਹੈ? ਤੈਨੂੰ ਅੱਧ ਬੋਲਦੇ ਸਾਈਕਲ ਲਿਆ ਤਾਂ ਤੇਰੇ ਮੁੰਡੇ ਨੂੰ।
ਉਹ ਤਾਂ ਗੱਲ ਤੁਹਾਡੀ ਠੀਕ ਆ, ਮੈਂ ਕਿਹੜਾ ਕੋਈ ਭੱਜਣ ਲੱਗ ਰਹੀ ਆ ਫਿਰ।
ਓਏ ਭੱਜਣ ਪਿੱਛੇ ਨਹੀਂ ਕਹਿੰਦਾ ਮੈਂ ਤੈਨੂੰ।
ਚੱਲ ਦੇਖ ਲਓ ਫਿਰ, ਕੋਈ ਗੱਲ ਨੀ।
ਹੈਂ, ਆ ਚੱਲ ਗਏ, ਆ ਜਾ ਕਿਰੋਂ ਖੋਖਣੀ।
ਚੱਲ ਆ ਜਾਓ। ਲੈ ਮੈਂ ਬੈਗ 'ਚ ਹੀ ਪਾ ਦਾਂ ਉਹਦੇ ਕਿਤਾਬ ਵੀ।
ਪਾ ਦੇ ਪੂਣੇ ਜਿਹੜਾ ਪਾਉਣਾ ਕੁਛ।
ਦੇਖੀ ਕੋਈ ਆ ਨਾ ਜਾਵੇ, ਤੁਹਾਡੇ ਘਰ ਦੇ ਨਾ ਜਾਣ।
ਓਏ ਕੋਈ ਨਹੀਂ ਆਉਂਦਾ ਇੱਥੇ, ਕਿਹਨੇ ਆਉਣਾ ਅੰਦਰ ਤਾਂ ਆ ਜਾ ਇੱਧਰ ਬੈੱਡਾਂ ਵਾਲੇ ਆ।